ਦੇਖ ਕੇ ਤਾਂ ਸਵਾਦ ਹੀ ਆ ਗਿਆ।
ਹੈਂ, ਪੂਰਾ ਸਵਾਦ ਆ ਗਿਆ ਅੱਜ। ਦੇਖਿਆ ਵੀ ਛਾਲਾਂ ਕਿਵੇਂ ਮਾਰ।
ਘੋੜਾ ਤਾਂ ਚੱਲ ਠੀਕ ਆ, ਹੁਣ ਤਾਂ ਪੂਰੇ ਫੁੱਲ ਘੋੜਾ, ਸ਼ਰਤ ਵੀ ਲਾ ਲਈ ਬਾਈ ਨੇ ਬਾਹਰ ਇੱਕ ਨੇ।
ਕਾਹਦੀ?
ਕਹਿੰਦਾ ਸ਼ਰਤ ਫਿਰ ਮੈਂ ਜਿੱਤ ਗਿਆ ਬਾਈ, ਇਹ ਘੋੜਾ ਉਹੀ ਹੈ।
ਕਾਹਦੀ ਸ਼ਰਤ ਵੀ?
ਘੋੜੇ ਦੀ। ਕਹਿੰਦਾ ਇੱਕ ਵਾਰ ਕਹਿੰਦਾ ਵੀ ਮੇਰਾ ਯਾਰ ਦੋਸਤ ਕਹਿੰਦਾ ਵੀ ਘੋੜਾ ਬਦਲਤਾ ਸਾਹਿਬਜੋਤ ਨੇ। ਹਾਂ। ਕਹਿੰਦਾ ਮੈਂ ਕਿਹਾ ਵੀ ਉਹੀ ਘੋੜਾ ਹੈ।
ਅੱਛਾ, ਉਹਦੀ ਸ਼ਰਤ ਲਾ
ਆਇਆ ਸਵੇਰੇ। ਹਾਂ। ਮੈਂ ਕਿਹਾ ਉਹੀ ਆ ਬਾਈ, ਇਹਦੀ ਸੇਵਾ ਹੋਈ ਮਹੀਨਾ ਕੱਢ ਕੇ ਘੋੜੇ ਦੀ। ਹਾਂ। ਘੋੜਾ ਉਹੀ ਆ।
ਹਾਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਲਓ ਬਾਈ, ਚਾਚੇ ਕੋਲ ਪਹੁੰਚੇ ਮੱਕੀ ਦੇ। ਇੱਧਰ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਕਿਵੇਂ ਆ ਪ੍ਰਧਾਨ ਜੀ?
ਵਧੀਆ, ਵਧੀਆ।
ਬੜੇ ਟਾਈਮ ਬਾਅਦ ਦਰਸ਼ਨ ਦਿੱਤੇ ਤੁਸੀਂ।
ਨਹੀਂ।
ਪ੍ਰਧਾਨ ਦੇ ਦਰਸ਼ਨ ਮਹਿੰਗੇ ਚਾਚੇ, ਹਨਾ?
ਨਹੀਂ, ਤੁਹਾਨੂੰ ਤਾਂ ਰੋਜ਼ ਮਿਲ ਲੈਂਦਾ।
ਮੈਨੂੰ ਨਹੀਂ ਮਿਲਦਾ, ਮੈਨੂੰ ਮਿਲ ਜਾਂਦਾ ਇਹ।
ਮਿਲਦਾ ਵਾਲਾ ਕਿਸੇ ਨੂੰ।
ਕੌਣ?
ਤੂੰ ਹੀ ਨਹੀਂ ਮਿਲਦਾ, ਤੂੰ ਹੀ ਜਿਹੜਾ ਰਹਿੰਦਾ ਰੀਲਾਂ।
ਭਾਈ ਹੁਣ ਮੈਂ ਇੱਧਰ ਹੋਇਆ ਪਿਆ ਤਾਂ ਇਹਦੇ ਵੱਲ ਨੂੰ ਸਿੱਧਾ। ਮੈਂ ਇਹਦੇ ਹਾਂ।
ਸਰੀਰ ਦੱਸਦਾ ਘੋੜੇ ਦਾ।
ਮਿਲੇ ਤਾਂ ਹੈਗਾ ਜਦੋਂ।
ਕਿੰਨਾ ਚਿਰ ਸੇਵਾ ਕਰੀ ਇਹਦੀ ਕੱਟ ਕੇ, ਮਹੀਨਾ ਕਿ 20 ਦਿਨ?
ਪੂਰਾ ਮਹੀਨਾ।
ਪੂਰਾ ਮਹੀਨਾ ਕਰੀ ਆ।
ਹਾਂ, ਮਹੀਨੇ ਤੇ ਹੁਣ ਉੱਪਰ ਦਿਨ ਚੱਲ ਰਹੇ ਆ ਹੁਣ।
ਘੋੜੇ ਦਾ ਸਰੀਰ ਦੱਸਦਾ ਹੁਣ।
ਹਾਂ, ਹੁਣ ਉੱਥੇ ਦਾ ਜਦੋਂ ਟਰਾਲਾ ਲੈਂਡ ਕਰਿਆ।
ਹੈਂ?
ਜਿਹੜਾ ਟਰਾਲਾ ਲੈਂਡ ਕਰਿਆ ਉੱਥੇ।
ਹਾਂ, ਉਦਣ ਦੇ ਬਾਅਦ ਨਹੀਂ ਮਿਲੇ ਆਪਾਂ।
ਆ ਗਿਆ ਉਦਣ ਬਾਅਦ ਨਹੀਂ ਮਿਲੇ।
ਉਦਣ ਮਿਲਿਆ ਭਾਈ। ਪ੍ਰਧਾਨ ਦੇ ਦਰਸ਼ਨ ਮਹਿੰਗੇ ਆ ਸਾਡੇ ਵਾਸਤੇ। ਨਹੀਂ।
ਨਹੀਂ, ਨਹੀਂ।
ਮੈਂ ਕਹਿੰਦਾ ਹੈ ਤਾਂ ਮਾਲਾ ਜੇ ਤੂੰ, ਮੈਂ ਤੂੰ ਨਹੀਂ ਦਿਖਦਾ।
ਹਾਂ।
ਉਹ ਮੈਂ ਫਿਰ ਹੁਣ ਕੰਮ ਕਰਕੇ ਥੋੜਾ ਜਿਹਾ ਅਲਝੇ ਵੇ ਆ ਉਧਰ।
ਮੈਨੂੰ ਦੇਖ ਪ੍ਰਧਾਨ ਤਿੰਨ ਵਾਰੀ ਮਿਲਦਾ ਦਿਹਾੜੀ 'ਚ। ਹਾਂ। ਸਵੇਰੇ, ਦੁਪਹਿਰੇ, ਸ਼ਾਮ ਦੇਖ ਲੈ।
ਆਹੋ, ਉਧਰ ਭੈਣੀ ਵੱਲ ਜਾਂਦਾ, ਮਿਲ ਜਾਂਦਾ। ਮੈਂ ਹੀ ਤੈਨੂੰ ਖਾਸੇ ਦਿਨਾਂ ਬਾਅਦ ਮਿਲਿਆ ਚਾਚੇ। ਚਾਚੇ।
ਮੈਂ ਤੈਨੂੰ ਤਾਂ ਹੀ ਕਹਿੰਦਾ, ਤੂੰ ਹੀ ਨਹੀਂ ਮਿਲਦਾ ਹੈਗਾ।
ਉਹ ਪਰਸੋਂ ਦੌੜਾਂ ਦੀਆਂ, ਫਿਰ ਉੱਥੇ ਗਏ ਵੇ ਤੇ।
ਮੈਂ ਯਾਰ ਦੌੜਾਂ ਹੁੰਦੀ ਉੱਥੇ ਬੂਰ ਮਾਜਰੇ ਕੋਲ।
ਹਾਂ।
ਮੈਂ ਲੱਗ ਕੇ ਆਇਆ ਉੱਥੇ ਨੂੰ।
ਉੱਥੇ ਨੂੰ।
ਮੈਂ ਲਾ ਸਾਹਿਬਜੋਤ ਕਹਿੰਦਾ ਵੀ ਮੈਂ ਘੋੜਾ ਉੱਥੇ ਲਿਜਾਣਾ ਇਹ ਇਹਦੀ ਸੇਵਾ ਕਰਕੇ ਪੂਰੀ।
ਬੂਰ ਮਾਜਰੇ। ਹਾਂ। ਹਾਂ, ਪਰ ਸੇਵਾ ਸੇਵਾ ਦਾ ਰਿਜ਼ਲਟ ਦਿਖਾਤਾ।
ਬੂਰ ਮਾਜਰੇ ਹੋਣਾ।
ਨਾ, ਨਾ, ਠੀਕ ਆ।
ਹਾਂ, ਉਹ ਪਤਾ ਕਿਆ ਚਾਚੇ, ਪਹਿਲਾਂ ਕੰਮ ਕਰਕੇ ਨਾ ਕੇਅਰ ਜੀ ਨਹੀਂ ਹੁੰਦੀ, ਹੁਣ ਵਿਹਲੇ ਆ, ਹੁਣ ਇਹਦੇ ਵੱਲ ਨੂੰ ਆ। ਪਹਿਲਾਂ ਦਾਣਾ ਵੀ ਪੈਂਦਾ ਤਾ, ਪਰ ਦਾਣਾ ਆਪਾਂ ਨੂੰ ਸਹੀ ਨਹੀਂ ਤਾ ਪਤਾ ਜਿਹੜਾ ਅਸਲੀ ਦਾਣਾ ਹੈ। ਹੁਣ ਬੰਦੇ ਨੇ ਆਪਣਾ ਵੀਰ ਵੀਡੀਓ ਵੀ ਦੇਖਦਾ ਉਹ, ਉਹਨੇ ਘੋੜੀ ਉਹ ਵੀ ਭਜਾਉਂਦਾ ਹੁੰਦਾ, ਉਹਨੇ ਦੱਸੀ ਵੀ ਆ ਭਾਈ ਹੁਣ ਬਹੁਤ ਵਧੀਆ ਰਿਜ਼ਲਟ ਆ। ਬਾਈ ਦਾ ਵੀ ਧੰਨਵਾਦ। ਪਰ
ਹੈਂ? ਵੀਡੀਓ ਦਾ ਫਾਇਦਾ ਵੀ ਬਹੁਤ ਆ।
ਫਾਇਦਾ ਬਹੁਤ ਆ ਬਾਈ।
ਦੱਸੋ ਹੁਣ ਉੱਥੇ ਦਾ ਘੋੜਾ ਤਾਂ ਚੱਲ ਠੀਕ ਆ, ਹੁਣ ਤਾਂ ਪੂਰੇ ਫੁੱਲ ਘੋੜਾ, ਸ਼ਰਤ ਵੀ ਲਾ ਲਈ ਬਾਈ ਨੇ ਬਾਹਰ ਇੱਕ ਨੇ।
ਕਾਹਦੀ?
ਕਹਿੰਦਾ ਸ਼ਰਤ ਫਿਰ ਮੈਂ ਜਿੱਤ ਗਿਆ ਬਾਈ, ਇਹ ਘੋੜਾ ਉਹੀ ਹੈ।
ਕਾਹਦੀ ਸ਼ਰਤ ਵੀ?
ਘੋੜੇ ਦੀ। ਕਹਿੰਦਾ ਇੱਕ ਵਾਰ ਕਹਿੰਦਾ ਵੀ ਮੇਰਾ ਯਾਰ ਦੋਸਤ ਕਹਿੰਦਾ ਵੀ ਘੋੜਾ ਬਦਲਤਾ ਸਾਹਿਬਜੋਤ ਨੇ। ਹਾਂ। ਕਹਿੰਦਾ ਮੈਂ ਕਿਹਾ ਵੀ ਉਹੀ ਘੋੜਾ ਹੈ।
ਅੱਛਾ, ਉਹਦੀ ਸ਼ਰਤ ਲਾ ਹਾਂ।
ਆਇਆ ਸਵੇਰੇ। ਮੈਂ ਕਿਹਾ ਉਹੀ ਆ ਬਾਈ, ਇਹਦੀ ਸੇਵਾ ਹੋਈ ਮਹੀਨਾ ਕੱਢ ਕੇ ਘੋੜੇ ਦੀ। ਹਾਂ। ਘੋੜਾ ਉਹੀ ਆ। ਹਾਂ। ਮੈਂ ਇੱਕ ਮਹੀਨਾ ਸੇਵਾ ਇਹਦੀ ਪੂਰੀ ਹੋਈ ਹੁਣ।
ਅੰਦਰ ਹੀ ਕੱਢੇ, ਕੱਢਿਆ ਹੀ ਨਹੀਂ ਮੈਂ ਜਦ ਤੇ ਬਾਹਰ ਹੀ ਨਹੀਂ ਕੱਢਿਆ। ਮੈਂ ਤਾਂ ਹੀ ਕਿਹਾ ਵਾ, ਮੈਂ ਅਜੇ ਵੀਡੀਓ 'ਚ ਨਹੀਂ ਦਿਖਾਉਣਾ, ਉਦਣੇ ਦਿਖਾਊਂਗਾ ਹੁਣ।
ਹਾਂ, ਠੀਕ ਹੈ।
ਹੁਣ ਵੀ ਬਸ 12 ਤਰੀਕ ਨੂੰ ਦੌੜਾ ਫੇਰ ਆ ਉਹਦੇ ਕੋਲ, ਫਤਿਹਗੜ੍ਹ ਕੋਲ, ਉੱਥੇ ਲੈ ਕੇ ਜਾਣਾ। ਤੇ ਇੱਕ ਆਪਣੀ ਪਹੀ ਦਾ ਨਜ਼ਾਰਾ ਹੋ ਗਿਆ। ਹੁਣ ਸੁਹਾਗਾ ਮਾਰ ਕੇ ਪੱਧਰੀ ਰੱਖੇਗਾ, ਨਹੀਂ ਰੋੜੇ ਨਹੀਂ ਪਾਉਣ ਦੇਣੇ ਚਾਚੇ ਆਪਾਂ ਨੇ।
ਰੋੜੇ ਤਾਂ ਮੇਰੀ ਗੱਲ ਸੁਣ ਲਾ, ਇਹਨੂੰ ਜੇ ਕਿਤੇ ਚਾਰ ਕਣੀਆਂ ਪੈ ਗਈਆਂ।
ਹਾਂ।
ਇੱਕ ਟਰੈਕਟਰ ਮਗਰ ਪਾ ਲਓ ਸੁਹਾਗਾ, ਇੱਕ ਮਗਰ ਪਾ ਲਓ ਸਕੰਜਾ, ਰੋੜੇ ਸਾਰੇ ਚੱਕ ਲਓ।
ਰੋੜੇ ਚੱਕ ਲਓ, ਉਹੀ ਕਹਿੰਦਾ ਯਾਰ।
ਉੱਪਰ ਆਏ।
ਇਹ ਤੇ ਹੋਰ ਪੰਗਾ, ਚਲੋ ਮੈਂ ਹੁਣ ਪਹੀ ਨੂੰ ਬਾਈ ਨਾ ਕਰੋ।
ਨਹੀਂ ਬਾਉਣ ਉਹੀ
ਪਾਉਂਦੇ ਥੋੜੋ ਐ।
ਹੁਣ ਭੈਣੀ ਪਹੀ ਬਾਈ ਆ, ਗੋਡੇ ਗੋਡੇ ਧੁੱਦੜ ਹੋਈ ਵੀ ਆ, ਲੰਘਦਾ ਨਹੀਂ।
ਹਾਂ ਹਾਂ, ਉਹ ਭੁੱਬਲ ਉਹ ਚੀਜ਼ ਤਾਂ ਹੋਏ ਜਾਂਦੀ ਆ,
ਭੁੱਬਲ ਤਾਂ ਫਿਰ ਬਣਦੀ ਆ ਬਾਈ।
ਸੁਹਾਗਾ ਦੋ ਤਿੰਨ ਵਾਰੀ ਜਿੰਨੀ ਵਾਰੀ ਮਰਜ਼ੀ ਮਾਰ ਦੇ, ਠੀਕ ਨੀ?
ਮਾਰਦੇ ਫੇਰ ਨਹੀਂ ਬਣਦੀ ਗੱਲ।
ਹੋਰ
ਬਾਈ ਤੇ ਹੁਣ ਦੇਖ ਉੱਥੇ ਮੀਂਹ ਪੈਣਾ, ਸਾਰੀ ਮਿੱਟੀ ਹਟ ਜਾਣੀ। ਸੁਹਾਗਾ ਮਾਰ ਰੜੇ ਵਰਗਾ ਦਾ।
ਉਹ ਚੱਕ ਉੱਥੇ ਰੋੜੇ ਨਹੀਂ ਹੈਗੇ, ਉੱਥੇ ਤੇਰੇ ਟੋਏ ਕਰਕੇ ਹੋਇਆ ਥੋੜਾ ਜਿਹੜਾ ਉਹ ਪਾਣੀ ਨੇ ਹੜਾਇਆ ਪਿਆ, ਉਹਦੇ ਕਰਕੇ ਬਾਹੁਣਾ ਪੈ ਗਿਆ, ਨਹੀਂ ਤਾਂ ਲੋੜ ਹੀ ਨਹੀਂ ਸੀ।
ਉਹ
ਦੇਖੋ
ਉਹ ਟੋਆ ਬਹੁਤ ਖਰਾਬ ਕਰਦਾ
ਉਹ ਟੋਏ ਨੇ ਮੇਰੇ ਤਿੰਨ ਫਸਲਾਂ ਮਾਰਤੀਆਂ, ਮੈਂ ਨੀਵਾਂ ਕਰਿਆ ਮੈਂ ਤਾਂ।
ਐਨੀ ਹੈ ਸਾਹਿਬ,
ਉਹਨੇ।
ਐਨੀ ਹੈ ਉਹ
ਹਾਂ, ਹੁਣ ਮੈਂ ਤਾਂ ਲੈ ਗਿਆ
ਅੱਛਾ
ਐਨੀ ਧੁੱਪ ਪੈਂਦੀ ਐ।
ਹਾਂ,
ਆ ਕੱਲ ਖੇਤ ਮੈਂ ਚੱਪਲਾਂ ਨੂੰ ਮਿੱਟੀ ਲੱਗਦੀ ਸੀ, ਚੱਪਲਾਂ ਤੁਰਦੀ ਨਹੀਂ ਭਈਆਂ ਦੀਆਂ।
ਵੀ ਇੰਨਾ ਕਰਾ ਤਾ ਹੈ
ਆ ਥੋੜਾ ਚਿੱਟਾ ਹੋਊਗਾ ਖੇਤ।
ਪੱਛੋਂ ਚੱਲਦੀ ਆ।
ਪੱਛੋਂ ਜਾਂਦੀ।
ਹੁਣ ਮੈਨੂੰ ਆਇਆ ਵੀ ਇਹ ਰੂਟਾ ਬੀਟਰ ਨਾਲ ਬਾਹਰ ਨਾ, ਇਹਨੂੰ ਕਹਿ ਦੇਣਾ ਵੀ ਸਵੇਰੇ ਓਰੇ ਹੀ ਕੱਢ ਦੇ ਤੂੰ।
ਹਾਂ,
ਓਰੇ ਕੱਢ ਦਿੰਦੇ ਆ, ਫਿਰ ਪਾਣੀ ਲਾ ਦੂੰਗੇ ਯਾਰ ਪਤਲਾ ਪਤਲਾ।
ਮੈਂ ਇੱਕ ਵਾਰੀ ਹਲਾਂ ਨਾਲ ਬਾਇਓ।
ਹਲਾਂ ਨਾਲ ਵਾਹ ਕੇ ਲਾਉਂਗੇ, ਉਰੇ ਕੱਢੂਗੇ।
ਹਾਂ
ਠੀਕ ਨਹੀਂ ਗੱਲ?
ਹਲਾ ਨਾ ਵਾਹ ਕੇ ਫਿਰ ਬੀਜਿਓ।
ਹਾਂ,
ਕਿਆ ਬੀਜਣਾ?
ਨਹੀਂ, ਜੇ ਹਲਾਂ ਨਾਲ ਬਾਹਤੀ ਫਿਰ ਉਹਦਾ ਤਾਂ ਫਰਕ ਨਹੀਂ ਕੋਈ ਫਿਰ।
ਨਹੀਂ ਨਹੀਂ, ਹਲਾਂ ਗੱਲ ਬਾਈ ਇੱਕ ਵਾਰੀ ਰੂਟਾਵੇਟਰ।
ਨਹੀਂ, ਜੇ ਤਾਂ ਦੇਣਾ ਛਿੱਟਾ ਫਿਰ ਤਾਂ ਹਲਾਂ ਨਾਲ ਵਾਹ ਕੇ ਫਾਇਦਾ, ਨਹੀਂ ਤਾਂ ਰੂਟਾ ਬੀਟਰ ਨਾਲ ਵਾਹ ਦੇਣਾ।
ਹਾਂ, ਮੈਨੂੰ ਨਹੀਂ ਪਤਾ ਵੀ ਹਲਾਂ ਗੱਲ ਜ਼ਰੂਰ ਬਾਈ।
ਚੱਲ ਦੇਖ ਲੈਂਦੇ ਆ।
ਹਾਂ
ਹਲਾਂ ਨਾਲ ਵਾਹੇ ਵੇ ਤਾਂ ਫਰਕ ਆ
ਸਾਹਿਬਜੋਤ
ਤੇ ਹਲਾਂ ਨਾਲ ਵਾਹ ਕੇ ਸੁਹਾਗਾ
ਨਾ ਤੇਰੀ ਗੱਲ।
ਤਾਂ ਇੰਨੇ ਇੰਨੇ
ਮਾਰ ਕੇ ਰੋਟੀ ਕੱਢ ਦੂੰਗੇ
ਹਾਂ
ਹਲ ਜਾਣੇ ਯਾਰ
ਯਾਰ।
ਹਾਂ, ਉਹਦਾ ਫਰਕ ਆ।
ਫੁੱਟ ਫੁੱਟ ਵਿੱਚ। ਰੂਟਾਵੇਟਰ ਵਾਲੀ ਪਨੀਰੀ ਬੀਜ ਕੇ ਦੇਖ ਲਈ, ਮੂੰਹ ਨੂੰ ਨਹੀਂ ਲੱਗਦੀ ਹੈਗੀ ਜਿੰਨਾ ਚਿਰ ਹਲਾਂ ਗੱਲ ਨਹੀਂ ਵਾਹੁੰਦਾ। ਇਹਨੇ ਉੱਪਰ ਉੱਪਰ ਵਾਹੁਣਾ ਯਾਰ,
ਆਹੋ ਆਹੋ
ਹਾਂ, ਆਹੀ ਪੱਧਰ ਹੀ ਕਰਨਾ ਇਹਨੇ ਆ, ਜਿਕਣਾ ਬੱਟਾਂ ਪਈਆਂ ਵੀਆਂ
ਮੈਂ ਦੇਖਿਆ ਮੈਂ ਕਰਕੇ। ਹਾਂ
ਆਹੋ, ਆਹ ਟੁੱਟੀ ਥੋੜ੍ਹਾ ਛੇੜਨੀ ਉਹਨੇ ਹੁਣ, ਮਿੱਟੀ ਪਾਣੀ ਉਹਨੇ ਤੇ।
ਬਸ ਆਹ ਨਹੀਂ ਛੇੜਨੇ ਬਸ ਇੰਨੀ ਇੰਨੀ ਕੁ ਛੇੜ ਕੇ।
ਜਾਣੀ ਪਹਿਲਾਂ ਹਲਾਂ ਗੱਲ ਬਾਈ। ਹਾਂ
ਨਾ ਪਹਿਲਾਂ ਰੂਟਾ ਬੀਟਰ ਨਾਲ ਵਾਹ ਦੇਣਾ ਹੁਣ, ਬਾਕੀ ਇਹਨੇ ਨਾ ਝੁੰਡਾ ਬਹੁਤ ਚੌੜਾ,
ਨਾ ਰੂਟਾ ਬੀਟਰ ਨਾਲ ਵਾਹ ਕੇ ਫੇਰ ਹਲ ਮਾਰਦੀ।
ਹਾਂ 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 ਹਾਂ,
ਇਹਨੇ ਝੁੰਡਾ ਮਲ ਦੇਣਾ ਰੂਟਾ ਬੀਟਰ ਨੇ।
ਹਾਂ,
ਰੂਟਾਵੇਟਰ ਕੇ ਬਾਕੀ ਹਲਾਂ ਗੱਲ ਬਾਅਦ
ਹੋਰ ਕਿਆ ਇੱਕਣਾ ਕਰੂੰਗਾ ਹੁਣ।
ਇਹ ਮੱਕੀ ਚਾਚੇ ਰੱਖੀ ਆਪਣੇ ਜੋਗੀ ਮੱਕੀ ਅਗੇਤੀ ਵੇਚਤੀ ਤੁਸੀਂ, ਥੋੜੇ ਤੱਤੇ ਚੱਲ ਪਏ।
ਕਿਆ ਕਿਹੜੀ ਹੈਂ? ਉਹ ਰੱਖ ਲਈ ਹੁਣ, ਉਹਦੀ ਕੁੱਕੜੀ ਬਣਾਉਣੀ ਆ।
ਉਹ ਕਿੱਲਾ, ਇਹ ਕਿੱਲਾ ਵੇਚਤਾ।
ਹਾਂ, ਉਹ ਰੱਖ ਲੈ ਕਿੱਲਾ ਆ। 4.5 ਵਿਗੇ ਸਿੱਟਤੀ, 300 ਨੂੰ ਸਿੱਟੀ ਆ।
ਕਿਆ ਰੇਟ ਆ? ਅਰੇ ਠੀਕ ਆ ਫਿਰ ਵੀ, ਫਿਰ ਤਾਂ
ਉਹ ਫੇਰ ਵੀ ਮੇਰੀ ਗੱਲ ਸੁਣੋ, ਉਹ ਵੀ ਦੇਖਣਾ ਤਜਰਬਾ। ਆਹ ਤਜਰਬਾ ਦੇਖ ਲਿਆ ਆਪਾਂ ਨੇ, ਉਹ ਤਜਰਬਾ ਦੇਖਣਾ ਹੁਣ ਵੀ ਆਹ ਫਾਇਦੇ ਕਿ ਉਹ ਫਾਇਦੇ ਚ ਹੈ।
ਹਾਂ ਵੀ ਆਹੋ ਗਾਹਾਂ ਨੂੰ। ਹਾਂ, ਉਹ ਫਾਇਦੇ ਚ
ਠੀਕ ਨੀ ਗੱਲ? ਹੋਰ ਕਿਆ, ਅਚਾਰ ਵਾਲਿਆਂ ਨੂੰ ਨਹੀਂ, ਕੁੱਕੜੀ ਬਣਾਉਂਗੇ ਯਾਰ।
ਉਹ ਫਿਰ ਅਚਾਰ ਵਾਲਿਆਂ ਨੂੰ ਜਾਊਂਗੀ ਹੈ ਨਾ,
ਮੈਂ ਕਹਿੰਦਾ ਕੁੱਕੜੀ ਤੜਾ ਕੇ ਚੱਲ ਦੇਖੂਗੇ, ਜੇ ਚਾਰ ਵਾਲਿਆਂ ਨੂੰ ਲੋਟ ਆ ਗਈ, ਚਾਰ ਵਾਲਿਆਂ ਨੂੰ ਟਾਈਮ ਦੇਖੂਗੇ ਜਿਹੋ ਜਿਹਾ ਹੋਇਆ।
ਵੀ ਘਰੇ ਰੱਖ ਲੈਣੀ। ਹਾਂ, ਆਹੋ ਮੀਂਹਾਂ ਦਾ ਚੱਕਰ ਆ ਗਾਹਾਂ, ਟਾਈਮ ਟਾਈਮ ਦੇ
ਮੌਕੇ ਦੇ ਹਿਸਾਬ ਕਰ।
ਜਿਹਦਾ ਆ ਗਿਆ ਬਾਈ ਜਾਨਵਰ ਜ਼ਿਆਦਾ ਆਉਣ ਲੱਗ ਗਿਆ, ਫਿਰ ਤਾਂ ਚਾਰ ਵਾਲਿਆਂ ਨੂੰ ਧੱਕਣੀ ਪੈਣੀ ਹੈ।
ਹਿਸਾਬ ਨਾਲ। ਹਾਂ,
ਜਾਨਵਰ ਆਉਣ ਤੇਰੇ ਅੱਧੇ ਕਿਲੋਮੀਟਰ ਪਰ ਤਾਂ ਨਦੀ ਆ।
ਨਦੀ ਆ ਉਹ ਰੱਸੀ ਕਰਕੇ ਬਚਾਓ ਆ ਜੇ ਪ੍ਰਧਾਨ
ਉਹੀ ਤਾਂ ਪੰਗਾ ਹੈ।
ਹਾਂ, ਰੱਸੀ ਤੇ
ਹੈ ਨਹੀਂ, ਡਾਂਡਾ ਤਾਂ ਨੀ ਟੁੱਟਿਆ ਹੋਇਆ ਤਾਂ ਵਿੱਚ।
ਡਾਂਡਾ ਰੱਸੀ ਦਾ ਬਹੁਤ ਫਰਕ ਹੈ।
ਹਾਂ ਹਾਂ, ਘੋੜੇ ਨੇ ਰੋਕ ਦਿੱਤਾ।
ਤਾਂ ਘੋੜਾ ਖੜ ਗਿਆ ਤਾਂ ਟੱਪਿਆ ਨਹੀਂ ਹੈਗਾ।
ਹਾਂ
ਟੱਪਿਆ ਨਹੀਂ, ਉੱਥੇ ਖੜ ਗਿਆ ਪਿੱਛੇ ਹੀ, ਕਹਿੰਦਾ ਜਾਣਾ ਨਹੀਂ ਅੰਦਰ ਖੇਤ ਦੇ। ਜਾਣਾ ਨਹੀਂ।
ਹਾਂ, ਵੀ ਸਿਕਿਉਰਿਟੀ ਲੱਗੀ ਵੀ ਹੈ।
ਇਹ ਤਾਂ ਨੀਲ ਗਊਆਂ ਜਦ ਰੱਸੀ ਤੋੜਦੀਆਂ ਨੇ, ਪਿੱਛੇ ਦੀਪੜ ਪੈਂਦੀ ਆ,
ਹਾਂ,
ਹਾਂ,
ਫੇਰ ਲੰਘ ਜਾਂਦੀ।
ਉੱਪਰ ਪਈ ਫੇਰ ਦੇਖਦੇ ਉਹਨਾਂ ਤਾਂ ਹੀ ਛਾਲਾਂ ਹੀ ਮਾਰਦੀਆਂ ਹੁੰਦੀਆਂ ਫਿਰ।
ਫੇਰ ਨਹੀਂ ਇੰਨੇ ਬਾਅਦ ਦੇਖਦੀਆਂ। ਹਾਂ, ਫੇਰ ਨਹੀਂ ਦੇਖਦੀਆਂ।
ਹਾਂ, ਹੋਰ ਕਿਆ।
ਆਹ ਘਰ ਜੋਗੀ ਰੱਖ ਲਈ ਹੈ ਮੱਕੀ।
ਹਾਂ, ਆ ਤਾਂ ਮੈਂ ਕੀ ਖੜੀ ਤੀ ਭਈਏ ਤੇ ਸ਼ਰਾਰਤ ਦੀ, ਮੈਂ ਘਰ ਨੂੰ ਲੈ ਜੂੰਗਾ ਇਹਨੂੰ।
ਆਹੋ
ਹਸ਼ਵੀਰ ਕਹਿੰਦਾ ਸਾਰੀ ਹੁਣ ਵੱਢ ਲਈ, ਮੈਂ ਕਿਹਾ ਪਤਾ ਨਹੀਂ ਤਿੰਨ ਚਾਰ ਵਿਸਵੇ ਆ। ਹਾਂ, ਕਹਿੰਦਾ ਸਾਰੀ ਹੁਣ ਅੱਜ ਵੱਢ ਲਈ।
ਤਿੰਨ ਕੁ ਦਿਨ ਇਹਨੇ ਕਰਦੇ ਨੇ,
ਹੂੰ
ਹਾਂ,
ਫਿਰ ਉੱਥੇ ਬਾਜਰਾ ਹੈਗਾ
ਕਿੱਥੇ ਉਹ? ਹਾਂ, ਗੱਗੇ ਉਹ ਧਿੰਦੇ ਵਾਲੇ ਚ ਬੀਜਿਆ ਤਾ।
ਉੱਥੇ ਬਬੂਲਾ ਧੰਦੇ ਵਾਲੇ ਚ।
ਹੂੰ, ਬਾਜਰਾ ਵਧੀਆ ਖੜਾ ਉਹ ਵੀ।
ਹਾਂ, ਠੀਕ ਆ ਠੀਕ ਆ।
ਹਾਂ
ਆ ਵੀ ਇੱਧਰ ਖੁਸ਼ ਹੋ ਕੇ ਖਾਣ ਲੱਗਿਆ ਵਾ ਅੱਜ ਮੱਕੀ।
ਹਾਂ ਹਾਂ,
ਹੂੰ।
ਹਰੀ ਚੀਜ਼ ਨੂੰ ਤਾਂ ਡੰਗਰ ਬਹੁਤ ਖੁਸ਼ ਆ ਖਾ ਕੇ।
ਹਾਂ, ਹਾਂ।
ਬਰਸੀਨ ਨੂੰ ਤਾਂ ਹੁਣ ਰੂਹ ਈ ਨਹੀਂ ਕਰਦੀ ਡੰਗਰਾਂ ਦੀ ਨਹੀਂ।
ਹੋਰ। ਅਰੇ ਵੀ ਟਾਈਮ ਲੰਘ ਗਿਆ ਜੀ, ਰੂਹ ਨਹੀਂ ਕਰਦੀ।
ਟਾਈਮ ਲੰਘ। ਹਾਂ, ਉਹੀ ਕੰਮ ਆ ਇਹਦਾ ਤਾਂ ਵੀ।
ਉਹੀ ਕੰਮ ਆ ਸਮਝ ਲੈ।
ਮੱਕੀ ਨੂੰ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਆ।
ਚੱਕਰ ਸੁੰਡੀ ਹੋ ਗਈ ਬਰਸੀਨ ਪਰ।
ਹਾਂ, ਕੰਡ ਹੋ ਗਈ।
ਡੰਗਰ ਮੂੰਹ ਤੇ ਲਾਲਾਂ ਗਿਰਦੀਆਂ ਮੂੰਹ ਤੇ। ਜ਼ਹਿਰੇ ਆ ਉਸ ਲਈ।
ਜ਼ਹਿਰ ਨਹੀਂ।
ਮੂੰਹ ਆ ਜਾਂਦਾ ਡੰਗਰ ਦਾ ਜਦੇ ਲਾਲਾਂ ਸੁੱਟਦੇ ਫਿਰਦੇ।
ਫੇਰ ਮੋਕ, ਫੇਰ ਮੋਕ।
ਇੱਕ ਕੰਡ ਮੋਕ ਜਦੇ ਲੱਗ ਜਾਂਦੇ ਕਰਨ।
ਹਾਂ, ਮੋਕ
ਤਾਂ ਉਹਦੇ ਕਰਕੇ ਹੀ ਕਰਦੇ ਆ।
ਇਹ ਤਾਂ ਬੰਦ ਕਰ ਦੇਵੇ ਜਦੇ।
ਆਹ ਰਸਤਾ ਹੈਗਾ ਮੋਟਰਸਾਈਕਲ ਜਾਣੇ ਜੋਗਾ ਤਾਂ ਨਹੀਂ ਹੈਗਾ?
ਕਿਹੜਾ?
ਆਹ।
ਚਲੇ ਜਾਣਾ।
ਲੰਘ ਜੂਗੀ ਭਾਈ?
ਹਾਂ, ਹਾਂ, ਆਰਾਮ ਗੱਲ।
ਲਾਗ ਲੱਗਦਾ।
ਉਹ ਰੇੜਾ ਕੱਢ ਲੈ ਗਏ। ਸਾਡੀ ਮੋਟਰ ਤੱਕ ਤਾਂ ਬੰਦ ਕਰਤਾ।
ਤਿਲਕਦਾ ਤਾਂ ਨਹੀਂ ਹੈਗਾ?
ਨਾ, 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 ਜਮਾਂ ਵੀ ਨਹੀਂ।
ਨਹੀਂ, ਭੌਰ ਤੋਂ ਲੰਘ ਜਾਣਾ।
ਨਹੀਂ, ਲੰਘਦੀ ਯਾਰ ਆਰਾਮ ਗੱਲ। ਮੈਂ ਲੈ ਕੇ ਨਹੀਂ ਆਇਆ, ਉਹ ਰੇੜਾ ਲਈ ਜਾਂਦੇ ਇਹਦੇ।
ਅੱਛਾ।
ਸੁਖਜੀਤ ਨੇ।
ਪਹਿਲੀ ਗੱਲ ਪਾਉਂਦੇ ਜਾਂਦੇ ਹੈ।
ਹਾਂ, ਮਿੱਟੀ ਉਰਾਂ ਨੂੰ ਭਰਦੇ ਆ ਗਏ, ਹੁਣ ਪਰਾਂ ਮੋਟਰ ਕੋਲ ਰਹਿ ਗਿਆ ਬਸ, ਤੁਹਾਡੇ ਖੂਹ ਤੇ ਲੈ ਕੇ।
ਮੋਟਰ ਤੇ ਕਿੰਨੀ ਕੁ ਪਿੱਛੇ ਰਹਿ ਗਈ ਮਸ਼ੀਨ?
ਨਾ, ਨਾ, ਟੋਆ ਸਿਰੇ ਮਾਰਤਾ।
ਹਾਂ।
ਬੰਦ ਕਰਦੇ ਆ ਗਿਆ ਮਿੱਟੀ।
ਅੱਛਾ, ਬੰਦ ਕਰਦਾ ਹੁੰਦਾ ਏ।
ਹਾਂ।
ਠੀਕ ਹੈ। ਪੈਪ ਸਿਰੇ ਚਲੇ ਗਏ?
ਪੈਪ ਤੁਹਾਡੀ ਮੋਟਰ ਤੱਕ ਪਹੁੰਚ ਗਏ।
ਅੱਛਾ, ਸਾਡੀ ਮੋਟਰ ਤੱਕ।
ਉੱਥੇ ਤੇ ਬਾਈ ਬੰਦ ਕਰਦਾ ਆ ਗਿਆ ਮੁੜ ਕੇ ਉੱਕਣੇ।
ਠੀਕ ਹੈ।
ਹਾਂ। ਬਾਕੀ ਉਹ ਆ ਗਿਆ ਇੱਧਰ। ਹਾਂ, ਕੱਖਾਂ ਤੇ ਵੀ ਲੱਗ ਗਿਆ ਚਾਚਾ, ਦੇਖ ਲਾ।
ਅੱਗੇ ਖੜੇ ਆ।
ਹਾਂ। ਕਹਿੰਦਾ ਦਾਣਾ ਪਾਣੀ ਲਿਖਿਆ ਹੋਇਆ ਜਿਹਦਾ, ਉਹਨੇ ਹੀ ਖਾਣੇ ਆ। ਜਿੰਨਾ ਮਰਜ਼ੀ ਰੋਕ ਲਾ, ਉਰੇ ਨਹੀਂ ਆਉਣਾ ਤਾਂ ਹੀਰੇ ਨੇ ਜੇ ਤੁਸੀਂ ਨਾ ਆਉਂਦੇ ਕਿ।
ਮੈਂ ਵੀ ਪੰਪ ਲੈਣ ਆਇਆ ਤਾ ਹਸ਼ਵੀਰ ਤੇ।
ਪੰਪ ਉਰੇ ਆ।
ਨਹੀਂ।
ਹਾਂ।
ਪੰਪ ਦਾ ਘਰ ਹੈ।
ਫੇਰ ਤੂੰ ਨਾਲੇ ਆ ਗਿਆ।
ਤੇ ਕਹਿੰਦਾ ਮੇਰਾ ਪੰਪ ਲੈ ਲਈਂ, ਮੈਂ ਖੇਤ ਚੋਂ ਚੱਕਣ ਚੱਲਿਆ ਤਾ, ਮੇਰਾ ਜਿਹੜਾ ਟੁੱਟਿਆ ਵਾ ਥੋੜਾ ਉੱਪਰ ਤੇ ਟੁੱਟ ਗਿਆ।
ਹਾਂ।
ਕਹਿੰਦਾ ਮੇਰੇ ਤੇ ਲੈ ਲਈਂ, ਮੈਂ ਕਿਹਾ ਚੱਲ ਇਹਦੇ ਘਰੇ ਮੱਕੀ ਵਢਾ ਲਿਆ, ਮੈਂ ਕਿਹਾ ਲੈ ਚੱਲੀਏ, ਮੈਂ ਕਿਹਾ ਚੱਲ।
ਠੰਡਾ ਠੰਡਾ।
ਇੱਧਰ ਨੂੰ ਆ ਗਏ।
ਭਾਈ ਅੱਜ ਦੇਖਣ ਚੱਲਿਆ, ਗਰਮੀ ਬਹੁਤ ਹੈ।
ਹਾਂ, ਗਰਮੀ। ਚਾਚਾ ਮੈਂ
ਕੱਖ ਹੈਗੇ, ਇਹਦਾ ਮਤਲਬ ਉੱਪਰ ਕਿਆਰੇ ਜਿਵੇਂ ਹੈ।
ਦਾਦੇ ਹੀਰੇ ਨੇ ਹੁਣ ਲਪੇਟ ਦੇਣੇ।
ਹਾਂ, ਲਪੇਟ ਤੇ।
ਸਾਲਾ ਲੱਗਿਆ ਹੋਇਆ।
ਹੀਰੇ ਦਾ
ਸੋਹਣਾ ਹੋ ਗਿਆ ਹੁਣ, ਫਰਕ ਪੈ ਗਿਆ ਖੰਡੇ ਨੂੰ।
ਹਾਂ, ਹਾਂ। ਓਕੇ ਆ।
ਭਾਈ ਮੁੰਡੇ ਪਰ ਸ਼ਰਤਾਂ ਲੱਗਣ ਲੱਗ ਗਈਆਂ ਹੀਰੇ ਪਰ ਅਜੇ ਵੀ ਨੇ। ਗੁਰਿੰਦਰ ਕਹਿੰਦਾ ਆਏ ਹਾਏ, ਗੁਰਿੰਦਰ ਦੇਖੋ ਕਹਿ ਕੇ ਦੇਖ ਕੇ, ਆਏ ਹਾਏ ਸਵਾਦ ਆ ਗਿਆ ਕਹਿੰਦਾ ਦੇਖ ਕੇ। ਮੈਂ ਕਿਹਾ ਅੱਗੇ ਨਹੀਂ ਆਉਂਦਾ ਤਾਂ।
ਨਾ, ਪਹਿਲਾਂ ਮਾੜਾ ਹੋ ਗਿਆ।
ਹਾਂ, ਮਾੜਾ ਹੋ ਗਿਆ ਹਾਂ, ਬਿਮਾਰ ਉਹ ਤੇ ਬਾਅਦ ਹੁਣ ਲੱਗ ਗਿਆ।
ਬਿਮਾਰ ਜਿਹਾ ਹੋ ਲਿਆ ਨਾ। ਨਾ, ਹੁਣ ਠੀਕ ਹੈ।
ਹੈਲੋ।
ਵੱਢ ਹੋ ਗਈ ਹੋਊਗੀ, ਕੀ ਦਾ ਤਾਂ ਨਹੀਂ ਵੱਢ ਹੋਇਆ?
ਵੱਢ ਹੋ ਗਿਆ।
ਉਹ ਕਿੱਲੇ ਦੇ ਵੱਧ ਹੋਣਾ।
ਕਿੱਲੇ ਨਹੀਂ ਪ੍ਰਧਾਨ।
ਮੈਂ ਨਾ ਸੂਏ ਪਾਰ ਆ ਮੈਂ।
ਖੜੀ ਬਹੁਤ ਹੈ ਜੀ।
ਕਿੱਲੇ ਤਕਰੀਬਨ ਹੋ ਗਿਆ। ਅੱਛਾ ਵੀਰ, ਕਿੱਲੇ ਦਾ ਕੰਮ ਖਿੱਚਤਾ।
ਕਿੱਲਾ ਹੋ ਗਿਆ ਹੋਣਾ, ਦੇਖ ਲਓ।
ਕਿਆ ਚੀਜ਼?
ਕਿੱਲਾ ਵੱਢ ਹੋ ਗਿਆ ਹੋਣਾ।
ਮੱਕੀ ਦਾ? ਨਹੀਂ, ਉਧਰ ਜਗ੍ਹਾ ਵੱਧ, ਇੱਧਰ ਘੱਟ। ਇੱਧਰ 4.5 ਵਿੱਘੇ ਜਗ੍ਹਾ ਵੱਢ।
ਨਹੀਂ ਹੈ? ਇਹ ਠੀਕ ਆ।
ਸਾਡੀ ਦੇਖ ਕਰੀ
ਪਿੱਛੇ ਹਟ ਪੁੱਤ, ਹਟ ਪਿੱਛੇ। ਬੈਕ ਗੇਅਰ ਲਾ।
ਬੈਗ ਉੱਪਰ ਲੈ ਚੜ੍ਹਦੇ ਪਏ, ਬੈਗ ਲਾਉਂਦਾ ਲਾਉਂਦਾ।
ਹੁਣ ਨਹੀਂ ਲਾਉਂਦਾ ਬੈਕ ਇਹ, ਹੁਣ ਤਾਂ ਕਹਿੰਦਾ ਸਿੱਧਾ ਹੀ ਜਾਊਂ, ਜ਼ੋਰ ਆਇਆ ਪਿਆ। ਉਹ ਕੰਮ ਹੋਇਆ ਵਾ, ਜ਼ੋਰ ਜਵਾਨੀ ਧੰਨ ਪੱਲੇ। ਉਹ
ਤੇ ਤੂੰ ਪਾਰ ਉਰਾ ਵੀ ਤਾਂ ਦੇਖ ਇਹਨੂੰ ਕਿਆ ਬਣਦਾ, ਨਹੀਂ ਹੋਰੇ ਕਰਦੇ ਨੇ ਮੁੱਠ ਮੁੱਠ ਦੇ ਕੇ ਛਿੱਟਾ।
ਚਲੋ ਬਾਕੀ ਬਾਈ ਚੱਲਦੇ ਆ ਹੁਣ ਲੈ ਕੇ।
ਆ ਕੇ ਗਿੱਲ ਦੇਖਣ ਲੱਗ ਗਿਆ। ਗਿੱਲ ਤਾਂ ਬਥੇਰੀ ਆ। ਹੈ ਚਾਚੇ, ਹੈਗੀ ਆ ਬੀਜਣ ਜੋਗੀ। ਹੈਗੀ ਆ। ਇਹਨੂੰ ਸਵੇਰੇ ਛਿੱਟਾ ਦੇ ਕੇ ਬੀਜ ਦੋ, ਬੀਜਣਾ ਕਿਆ ਮੱਕੀ ਉਹ? ਸਾਜਰੇ ਛਿੱਟਾ ਦੇ ਕੇ ਬਸ ਦੇ ਦੋ ਗੇੜਾ। ਹਾਂ, ਸਾਜਰੇ।
ਹੁਣ ਕਹਿੰਦਾ ਮੈਂ ਹੁਣ ਤਾਂ ਹਨੇਰਾ ਹੋ ਗਿਆ।
ਨਹੀਂ, ਹੁਣ ਨਹੀਂ।
ਅਸੀਂ ਚਲੇ ਗਏ ਸਮਾਨ ਫਿੱਟ ਕਰਾਉਣ ਉਹ।
ਅੱਛਾ।
ਹੋਰ।
ਉਹ ਨਹੀਂ, ਟਾਈਮ ਨਾਲ ਇਹਨੂੰ ਨਾ ਸਵੇਰੇ ਬਾਅਦ ਬੀਜ ਕੇ, ਨਾਲੇ ਓਚ ਹੀ ਪਈ ਹੁੰਦੀ ਆ।
ਹਾਂ।
6 ਵਜੇ ਨੂੰ ਤਾਂ ਬੀਜ ਦੋ ਇਹਨੂੰ।
ਹੋਰ ਕਿਆ? ਸਾਜਰੇ ਬੀਜਣੀ ਨਾ, ਹੁਣ ਪਾੜ ਪਾਇਆ ਹੋਣੀ।
ਹਾਂ, ਪਾੜ ਪਾ ਕੇ ਛੱਡ ਦੋ। ਆਹ ਫਰਕ ਆ, ਹਾਂ। ਨਹੀਂ, ਪਹਿਲਾਂ ਫਾਲੇ, ਸੁਹਾਗਾ, ਇੱਕ ਬੰਦਾ ਊਂ ਪਾਉਣ ਨੂੰ ਰਹਿੰਦਾ ਤਾ। 9 ਫੁੱਟੇ ਦੀ ਫਾਂਟ ਵੀ ਦੇਖ ਕਿੱਡੀ ਜਾਂਦੀ, ਪਤਾ ਨਾ।
ਸੁਹਾਗੇ ਤੇ ਬੜੀ ਆ।
ਸੁਹਾਗੇ ਤੇ ਬੜੀ ਜਾਂਦੀ।
ਚੱਲ ਠੀਕ ਆ, ਹੁਣ ਅਸੀਂ ਚੱਲੇ।
ਚਲੋ, ਚਲੋ, ਆ ਵੀ ਮੈਂ ਵੀ ਆ ਗਿਆ ਬਸ ਤੁਹਾਡੇ ਮਗਰੇ। ਹੁਣ ਤਾਂ ਬਾਈ ਪੂਰੀਆਂ ਵਾਗੀਆਂ ਪਾਉਂਦਾ ਹੀਰਾ ਐਨ। ਹੁਣ ਤਾਂ ਪੂਰੀ ਮੜਕ 'ਚ ਚੱਲਦਾ। ਆਹੋ, ਜ਼ੋਰ ਨਾਲ ਆ ਬਾਈ, ਜੇ ਜ਼ੋਰ ਸਰੀਰ 'ਚ ਹੋਊਗਾ ਨਾ ਫਿਰ ਤਾਂ ਹੀ ਵਧੀਆ। ਬਾਕੀ ਹੁਣ ਇਹਦੇ ਉੱਪਰ ਆ ਸੇਵਾ ਪਰ। ਅਜੇ ਵੀ ਆਪਾਂ ਐਨ ਹਜੇ ਪੂਰਾ ਨਹੀਂ ਕਹਿ ਸਕਦਾ ਵੀ ਮੈਂ ਪੂਰਾ ਵੀ ਤਿਆਰ ਹੋ ਗਿਆ ਤੇ ਪੂਰਾ ਨਹੀਂ, 70 ਕੁ ਪਰਸੈਂਟ ਹੋਇਆ ਅਜੇ। 70 ਨਹੀਂ, 80 ਹੋ ਗਿਆ ਬਸ, ਵੱਧ ਨਹੀਂ ਅਜੇ। 100 ਕਰਕੇ ਫੇਰ ਦਿਖਾਵਾਂਗੇ। ਬਾਕੀ ਉਹ 9 ਫੁੱਟਾ ਪਾਇਆ ਹੋਇਆ ਰੂਟਾ। ਵੱਢ ਕੇ ਮੱਕੀ ਫੇਰ ਬੀਜਣ ਲੱਗ ਗਏ ਹੁਣ ਦੁਬਾਰਾ। ਚੱਲ ਪੁੱਤ, ਚੱਲ ਚੱਲੀਏ। ਉਹਦੇ ਉੱਪਰ ਦੇਖ ਲਾਈਟਾਂ, ਇਹ ਦੇਖੀ ਕਿਆ ਕਰੂੰਗੀਆਂ ਇਹ। ਉਹਦੇ ਹੁਣ ਦੇਖ, ਸਾਹਮਣੇ ਦੇਖੀ ਕਿਆ ਕਰਦੀਆਂ। ਥੱਲੇ ਦੇਖ, ਉਹਦੇ ਕਿਆ ਕਰਦੀਆਂ।
ਕਿਆ?
ਲਾਈਟਾਂ।
ਹਾਂ।
ਸਟੀਅਰਿੰਗ ਠੀਕ ਆ?
ਸਟੀਅਰਿੰਗ ਵਧੀਆ। ਪਰ ਇੱਕ ਬੜਾ ਕਿੱਦਾਂ ਹੈ ਬੈਠੇ।
ਉਹਦੇ ਸਾਡੇ ਹੀਰੇ ਦੀ ਫੋਟੋ ਹਨਾ ਗੁਰਿੰਦਰ, ਆਪਣੇ ਹੀਰੇ ਦੀ ਫੋਟੋ ਕਿੱਥੇ ਆ? ਇੱਕ ਉਹ ਲੱਗੀ ਵੀ ਫੋਟੋ, ਇੱਕ ਉਹ ਹੀਰਾ ਬਣਿਆ ਭੱਜਦਾ। ਇੱਧਰ ਦੇਖ, ਇੱਧਰ ਮੂੰਹ ਘੁਮਾ ਇੱਧਰ ਨੂੰ, ਉਹ ਉਹਦੇ ਸਾਈਡ ਪਰ। ਇਹ ਦੇਖਣ ਆਇਆ ਅੱਜ ਆਪਣੇ ਟਰੈਕਟਰ ਪਰ ਗੇੜਾ ਦੇਣ ਆਇਆ। ਕੱਲ੍ਹ ਨੂੰ ਗੇੜਾ ਦਊਂਗੇ, ਠੀਕ ਆ? ਦਿਨ ਚ ਆਪਾਂ ਘੁੰਮ ਕੇ ਆਉਂਗੇ। ਮੈਂ ਸ਼ੁਭ ਸਹਿਜ ਵੀ ਆਈਆਂ ਵੀਆਂ।
ਆ ਜਾਓ।
ਬਹਿ ਜਾ ਉੱਪਰ। ਸ਼ੁਭ ਆ ਜਾ। ਤੈਂ ਜਾਣਾ ਨਹੀਂ ਹੁਣ ਘਰ ਨੂੰ? ਤੂੰ ਮੇਰੇ ਕੋਲੇ ਰਹਿ ਜਾ, ਠੀਕ ਆ ਫਿਰ ਅੱਜ? ਹੋ ਗੁਰਿੰਦਰ, ਠੀਕ ਆ?
ਖੇਲਣਾ ਨਹੀਂ ਹੈਗਾ।
ਕਿਆ ਰਾਤ ਨੂੰ ਖੇਲਣਾ?
ਹਾਂ।
ਕਿਆ?
ਨਹੀਂ, ਗੇਮ ਖੇਲ ਲੈਂਦੀ ਆ।
ਗੇਮ ਥੋੜੀ ਖੇਲੀ ਦੀ ਹੁੰਦੀ ਆ। ਟਰੈਕਟਰ 'ਤੇ ਬਹਿਣਾ ਤੈਂ ਵੀ? ਗੁਰਿੰਦਰ ਚਲਾ ਲੂੰਗਾ, ਤੁਸੀਂ ਘੁੰਮੇ ਆਓ, ਠੀਕ ਆ?
ਠੀਕ ਆ।
ਜਾਂ ਤੈਨੂੰ ਚੜਾਵਾਂ। ਗਿਰ ਨਾ ਜਾਈਂ ਪੁੱਤ।
ਕਿੱਥੇ?
ਇੱਥੇ ਹੀ ਖੜ ਜਾਓ, ਇੱਥੇ ਹੀ ਖੜ ਜਾ, ਇੱਥੇ ਹੀ ਖੜ। ਹੀਰਾ ਏ।
ਹੀਰਾ।
ਹਾਂ, ਸ਼ੁਭ।
ਘੋੜੇ ਨੂੰ ਹੀਰਾ ਹੀ ਕਹਿੰਦੇ ਆ।
<laughs> ਘੋੜੇ ਨੂੰ ਹੀਰਾ ਹੀ ਕਹਿੰਦੇ। ਕਿੱਥੇ ਬਹਿਣਾ? ਇੱਥੇ ਹੀ ਬਹਿ ਜਾ, ਇੱਥੇ ਹੀ ਬਿਠਾ ਲਾ।
ਓਏ, ਇੱਥੇ ਨਹੀਂ, ਉੱਥੇ ਬੈਠ।
ਨਹੀਂ, ਇੱਥੇ ਹੀ ਬੈਠੂ।
ਠੀਕ ਆ। ਸਹਿਜ, ਤੂੰ ਇੱਥੇ ਬੈਠ।
<laughs> ਤੂੰ ਚਲਾਊਂਗਾ?
ਹਾਂ।
ਤੇਰੇ ਪੈਰ ਤਾਂ ਆਉਂਦੇ ਨਹੀਂ ਬ੍ਰੇਕਾਂ ਤੱਕ, ਕਿਵੇਂ ਲਾਊਂਗਾ?
ਮੇਰੇ ਹੱਥ ਸਾਫ਼ ਥੋੜੀ ਕਰਨਾ ਹੈ ਮੈਂ।
ਹੈਂ?
ਮੈਂ ਇੱਥੇ ਉਠਾਤਾ।
ਸਹਿਜ ਵੀ ਬਹਿ ਗਈ।
ਚਾਚਾ ਭਤੀਜਾ।
ਲਾਈਟਾਂ ਬੰਦ ਕਰ ਦੇ, ਦੇਖੀ ਹੁਣ ਹਨੇਰਾ ਹੋ ਜਾਣਾ।
ਬੰਦ ਕਰ ਦੋ। ਇਹ ਕੁਝ ਦਿਖਦਾ ਹੀ ਨਹੀਂ, ਦਿਖਦਾ ਹੀ ਨਹੀਂ। ਆ ਕਿਆ ਹੈ? ਆ ਕਿਆ ਹੁੰਦਾ ਹੈ? ਉਹ ਉੱਪਰ ਵੀ ਆ ਹੀਰਾ। ਮੈਨੂੰ ਪਤਾ। ਇੱਥੇ ਵੀ ਆ। ਕਿੱਥੇ? ਹਾਂ, ਮੈਨੂੰ ਪਤਾ ਹੈ। ਉੱਥੇ, ਉੱਤੇ ਵੀ ਆ। ਦੋ ਹੀਰੇ ਆ। ਇੱਕ ਉਹ ਹੀਰਾ, ਇੱਕ ਉਹ ਹੀਰਾ। ਉਹ ਹੀਰਾ ਨਹੀਂ, ਇੱਕ ਉਹ ਆ।
ਦੇਖੀ ਗਿਰ ਨਾ ਜਾਈਂ ਸਹਿਜ।
ਇੱਕ ਅੱਗੇ ਹੀਰਾ।
ਚੱਲੀਏ ਫਿਰ ਹੁਣ?
ਨਹੀਂ।
ਘਰ ਨੂੰ ਨਹੀਂ ਜਾਣਾ ਹੁਣ?
ਨਹੀਂ, ਬਾਅਦ ਚ ਜਾਓਗੇ।
ਹਨੇਰਾ ਦੇਖ ਲਾ ਕਿੰਨਾ ਹੋ ਗਿਆ। ਫਿਰ ਉਰੀ ਸੌਂ ਜਾਓ ਤੁਸੀਂ।
ਬਾਅਦ ਚ ਚਲੇ ਜਾਣਾ।
ਨਹੀਂ, ਕਿਆ ਕਰਨਾ ਤੁਸੀਂ ਘਰਾਂ, ਉਰੀ ਸੌਂ ਜਾਓ। ਫਿਰ ਸਵੇਰੇ ਉੱਠ ਕੇ ਫਿਰ ਖੇਲ ਲਿਓ ਹੀਰੇ ਨਾਲ। ਨਹੀਂ, ਸਕੂਲ ਨੂੰ ਵੀ ਉਰੀ ਤੇ ਚਲੇ ਜਾਇਓ, ਠੀਕ ਆ?
ਵਰਦੀ ਇੱਥੇ ਤੇ ਮੰਗਾ ਲੂੰਗੇ।
ਹੈਂ?
ਵਰਦੀ ਇੱਥੇ ਤੇ ਮੰਗਾ ਲੂੰਗੇ।
ਹਾਂ, ਪਾਪਾ ਨੂੰ ਫੋਨ ਕਰਦੀ ਆ ਵੀ ਵਰਦੀ ਫੜਾ ਜਾ।
ਕਿਹਦੀ?
ਤੇਰੀ।
ਮੇਰੀ? ਇਹਨਾਂ ਦੀ।
ਤੇਰੀ, ਤੈਂ ਨਹੀਂ ਜਾਣਾ ਸਕੂਲ।
ਆ ਕਿੱਥੇ ਤੇ ਕਿਹਦੀ ਆ?
ਇਹ ਗਲਾਸ ਪਏ ਤੇ ਉੱਥੇ ਰੱਖੇ ਪਏ ਪਾਣੀ ਵਾਲੇ।
ਕਿੱਥੇ?
ਉਹਦੇ ਸਾਈਡ ਪਰ, ਇਹਦੇ ਉੱਪਰ ਰੱਖ ਦੇ। ਇਹ ਐਦਾਂ। ਹਾਂ।
ਨਹੀਂ ਕਰੂੰ। ਆ ਕਿਵੇਂ ਦਾ ਏ?
ਹੈਂ? ਲੋ ਵੀ, ਉਧਰ ਹੀ ਹੀਰੇ ਨੂੰ ਛੱਡਤਾ ਅੰਦਰ, ਘੁਮਾ ਕੇ ਲਿਆਂਦਾ। ਇੱਧਰ ਮਿਲੋ ਜੀ ਗੁਰਿੰਦਰ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਤੇਰਾ?
ਵਧੀਆ।
ਅੱਜ ਹੀਰੇ ਨੂੰ ਮਿਲਣ ਆਇਆ ਤਾ ਤੂੰ? ਅੱਜ ਹੀਰੇ ਨੂੰ ਮਿਲਣ ਆਇਆ ਤਾ ਤੂੰ?
ਹਾਂ।
ਕਿਵੇਂ ਲੱਗਿਆ ਹੀਰਾ ਫਿਰ?
ਵਧੀਆ, ਠੀਕ ਆ।
ਹਾਂ।
ਵਧੀਆ, ਠੀਕ ਠਾਕ ਆ।
ਨਜ਼ਾਰਾ ਆਉਂਦਾ?
ਹਾਂ।
ਦੇਖ ਕੇ ਪੂਰਾ?
ਤੂੰ ਦੇਖ ਕੇ ਤਾਂ ਸਵਾਦ ਹੀ ਆ ਗਿਆ।
ਹੈਂ, ਪੂਰਾ ਸਵਾਦ ਆ ਗਿਆ ਅੱਜ। ਦੇਖਿਆ ਵੀ ਛਾਲਾਂ ਕਿਵੇਂ ਮਾਰਦਾ ਅੱਜ? ਹਾਂ। ਅੱਜ ਮੈਂ ਤਾਂ ਨਹੀਂ ਬਿਠਾਇਆ, ਇਹ ਸਾਲਾ ਚੌੜਾਂ ਕਰਦਾ ਤਾ। ਫਿਰ ਮੈਂ ਹੁਣ ਇਹਦੀ ਗਰਮੀ ਕੱਢ ਲਿਆਇਆ, ਠੀਕ ਆ, ਘੁਮਾ ਕੇ। ਕੱਲ੍ਹ ਨੂੰ ਜਦ ਆਉਣਾ ਤਾਂ ਕੱਲ੍ਹ ਨੂੰ ਆਪਾਂ ਉੱਪਰ ਬਹਿ ਕੇ ਤੂੰ ਵੀ ਗੇੜਾ ਦੇਈਂ ਨਾਲ ਮੇਰੇ, ਠੀਕ ਆ? ਪ੍ਰੋਮਿਸ?
ਪ੍ਰੋਮਿਸ।
ਪੱਕਾ ਆ ਜਾਈਂ ਫਿਰ।
ਠੀਕ ਆ।
ਹਾਂ, ਕੱਲ੍ਹ ਨੂੰ ਆਪਾਂ ਨਾਲੇ ਦਾਦੂ ਨਾਲ ਦਿਖਾਉਂਗੇ ਵੀ ਅਸੀਂ ਵੀ ਹੀਰੇ 'ਤੇ ਬਹਿ ਜਾਂਦਾ ਗੁਰਿੰਦਰ। ਉਹ ਮੰਨਦੇ ਨਹੀਂ ਹੈਗੇ, ਕਹਿੰਦੇ ਹੀਰੇ 'ਤੇ ਨਹੀਂ ਬਹਿ ਸਕਦਾ ਗੁਰਿੰਦਰ ਨੂੰ। ਠੀਕ ਆ? ਹੀਰਾ ਸੋਹਣਾ ਹੁਣ ਪੂਰਾ?
ਵਧੀਆ, ਠੀਕ ਹੋ ਗਿਆ।
ਐਨ?
ਬਸ ਠੀਕ ਆ ਫਿਰ।
ਕਾਲਾ ਘੋੜਾ ਠੀਕ ਹੁੰਦਾ ਹੈ ਨਾ?
ਹਾਂ, ਕਾਲਾ ਸਾਡਾ ਹੀਰਾ ਸੋਹਣਾ। ਦੇਖ ਕਿੰਨਾ ਸੋਹਣਾ।
ਦੇਖ।
ਇਹਦੇ ਮੱਛਰ ਲੜਦਾ ਹੁਣ, ਇਹਨੂੰ ਉੱਧਰ ਬੰਨ੍ਹ ਦੇਣਾ ਆਪਾਂ ਨੇ, ਠੀਕ ਆ? ਉਹ ਉੱਧਰ ਜਿੱਥੇ ਮੈਸਾਂ ਚੋਂਦੇ ਆ, ਆਪਾਂ ਉੱਥੇ ਬੰਨ੍ਹ ਦੂੰਗੇ, ਠੀਕ ਆ? ਬਾਕੀ ਭਾਈ ਅੱਜ ਦੀ ਵੀਡੀਓ ਸਾਡੀ ਇੰਨੀ ਕੁ ਆ, ਫਿਰ ਅਸੀਂ ਦਿਖਾਉਂਗੇ ਹੀਰੇ ਉੱਪਰ ਬਹਿ ਕੇ। ਕਿਆ ਠੀਕ ਆ?
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।